ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇਹ ਛੇਵਾਂ ਵਲੌਗ ਹੈ ਰਿਸ਼ੀਕੇਸ਼ ਦਾ। ਰਿਸ਼ੀਕੇਸ਼ ਦੇ ਗੁਰਦੁਆਰਾ ਸਾਹਿਬ ਇੱਥੇ ਹੇਮਕੁੰਟ ਸਾਹਿਬ ਲਈ ਦਰਸ਼ਨਾਂ ਲਈ ਅਸੀਂ ਆਏ ਹਾਂ ਗੁਰਦੁਆਰਾ ਹੇਮਕੁੰਟ ਸਾਹਿਬ ਵਿੱਚ। ਤੇ ਇੱਥੋਂ ਹੀ ਗੁਰਦੁਆਰਾ ਹੇਮਕੁੰਟ ਸਾਹਿਬ ਦੀ ਯਾਤਰਾ ਜਿਹੜੀ ਸ਼ੁਰੂ ਹੁੰਦੀ ਆ। ਇਸ ਗੁਰਦੁਆਰਾ ਸਾਹਿਬ ਦਾ ਨਾਮ ਵੀ ਸ਼੍ਰੀ ਹੇਮਕੁੰਟ ਸਾਹਿਬ ਹੈ। ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਦੇ ਜਿਹੜੀ ਟਰੱਸਟ ਹੈ, ਉਹਦੇ ਅੰਡਰ ਜਿੰਨੇ ਵੀ ਗੁਰਦੁਆਰਾ ਸਾਹਿਬ ਆਉਂਦੇ ਨੇ, ਉਹਨਾਂ ਦਾ ਨਾਮ ਗੁਰਦੁਆਰਾ ਹੇਮਕੁੰਟ ਸਾਹਿਬ ਹੀ ਰੱਖਿਆ ਹੋਇਆ ਹੈ। ਤੇ ਯਾਤਰੂਆਂ ਦੇ ਠਹਿਰਨ ਲਈ ਇੱਥੇ ਜਿਹੜੀਆਂ ਸਰਾਵਾਂ ਨੇ, ਉਹ ਬਣੀਆਂ ਹੋਈਆਂ ਨੇ। ਯਾਤਰੂ ਆਉਂਦੇ ਨੇ ਇੱਥੇ, ਸ਼ਰਧਾਲੂ। ਆਹ ਦੇਖੋ ਪਿੱਛੇ ਜਿਹੜੀਆਂ ਸਰਾਵਾਂ ਨੇ, ਬਹੁਤ ਵੱਡੀਆਂ ਵੱਡੀਆਂ ਸਰਾਵਾਂ ਨੇ ਜਿਹੜੀਆਂ ਬਣੀਆਂ ਹੋਈਆਂ ਨੇ। ਬਹੁਤ ਰਹਿਣ ਦਾ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਹੈ ਇੱਥੇ। ਔਰ ਇੱਥੇ ਜਿਹੜੇ ਯਾਤਰੀ ਨੇ, ਜਿਹੜੇ ਦੂਰੋਂ ਦੂਰੋਂ ਅਲੱਗ-ਅਲੱਗ ਸਟੇਟਸ ਤੋਂ ਆਉਂਦੇ ਨੇ, ਉਹ ਇੱਥੇ ਇੱਕ ਅੱਧਾ ਦਿਨ ਲਈ ਰੁਕਦੇ ਨੇ। ਇੱਦਾਂ ਇਹ ਬੁੱਤ ਵੀ ਬਣੇ ਹੋਏ ਨੇ ਜਿਹੜੇ ਸਿੰਘਾਂ ਸ਼ਹੀਦਾਂ ਦੇ ਨੇ, ਜਿਹੜੇ ਗੁਰਦੁਆਰਾ ਸਾਹਿਬ ਦੇ ਵਿਹੜੇ ਦੇ ਵਿੱਚ ਹੀ ਬਣੇ ਹੋਏ ਨੇ। ਯਾਤਰੂ ਇੱਥੇ ਇੱਕ ਦਿਨ ਰੁਕਦੇ ਨੇ ਤੇ ਫਿਰ ਅਗਲੇ ਦਿਨ ਲਈ ਉਹ ਚਾਲਾ ਪਾਉਂਦੇ ਨੇ। ਜਿਹੜੀ ਯਾਤਰਾ ਉਹ ਅੱਗੇ ਵੱਧਦੀ ਹੈ, ਗੋਬਿੰਦ ਘਾਟ, ਗੋਬਿੰਦ ਧਾਮ ਵੱਲ ਜਾਂਦੇ ਹੋਏ ਸ਼੍ਰੀ ਹੇਮਕੁੰਟ ਸਾਹਿਬ ਤੱਕ ਉਹ ਪਹੁੰਚ ਜਾਂਦੇ ਨੇ। ਇੱਥੇ ਆ ਕੇ ਮਨ ਨੂੰ ਇੱਕ ਰੂਹਾਨੀ ਜਿਹੜੀ ਸ਼ਾਂਤੀ ਮਿਲਦੀ ਹੈ। ਬਾਣੀ ਦਾ ਕੀਰਤਨ ਕੰਨਾਂ ਦੇ ਵਿੱਚ ਗੂੰਜ ਰਿਹਾ ਤੇ ਮਨ ਆ ਜਿਹੜਾ ਉਹ ਹੌਲਾ ਜਿਹਾ ਹੋ ਰਿਹਾ ਹੈ। 24 ਘੰਟੇ ਬਾਣੀ ਦਾ ਜਿਹੜਾ ਪ੍ਰਵਾਹ ਹੈ ਇੱਥੇ ਚੱਲਦਾ ਰਹਿੰਦਾ ਹੈ। ਬਹੁਤ ਹੀ ਸੁੰਦਰ ਇਹ ਗੁਰਦੁਆਰਾ ਸਾਹਿਬ ਆ ਜਿਹੜਾ ਰਿਸ਼ੀਕੇਸ਼ ਦਾ ਇਹ ਬਣਿਆ ਹੋਇਆ ਹੈ। ਕਾਫੀ ਖੁੱਲ੍ਹੀ ਡੁੱਲ੍ਹੀ ਜਗ੍ਹਾ ਹੈ, ਕਾਫੀ ਜ਼ਿਆਦਾ ਫੁੱਲ ਬੂਟੇ ਇਹਦੇ ਵਿੱਚ ਲਗਾਏ ਗਏ ਨੇ। ਔਰ ਜੋ ਸ਼ਹੀਦੀ ਆਪਣੇ ਸ਼ਹੀਦ ਨੇ, ਉਹਨਾਂ ਬਾਰੇ ਵੀ ਕਾਫੀ ਕੁਛ ਇੱਥੇ ਦਿਖਾਇਆ ਗਿਆ। ਇੱਕ ਗੈਲਰੀ ਵੀ ਬਣਾਈ ਗਈ ਹੈ, ਉਹ ਤੁਹਾਨੂੰ ਬਾਅਦ 'ਚ ਦਿਖਾਉਂਦੇ ਹਾਂ। ਪਹਿਲਾਂ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਲਈ, ਨਤਮਸਤਕ ਹੋਣ ਲਈ। ਚਲੋ ਜੀ, ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਇਹ ਦਰਬਾਰ ਸਾਹਿਬ ਦਾ ਹਾਲ ਹੈ ਜੋ ਕਾਫੀ ਖੁੱਲ੍ਹਾ ਡੁੱਲ੍ਹਾ ਹੈ। ਜਿੱਦਾਂ ਮੈਂ ਕਿਹਾ ਵੀ ਯਾਤਰੂ ਇੱਥੇ ਇੱਕ ਦਿਨ ਇੱਥੇ ਨਤਮਸਤਕ ਹੁੰਦੇ ਨੇ ਆ ਕੇ ਤੇ ਅਗਲੇ ਦਿਨ ਅੱਗੇ ਗੁਰਦੁਆਰਾ ਹੇਮਕੁੰਟ ਸਾਹਿਬ ਲਈ ਚਾਲੇ ਪਾਉਂਦੇ ਨੇ। ਤੇ ਅਸੀਂ ਵੀ ਮੱਥਾ ਟੇਕ ਕੇ ਬਾਹਰ ਆ ਚੁੱਕੇ ਹਾਂ ਤੇ ਕੜਾਹ ਪ੍ਰਸ਼ਾਦ ਦਾ ਜਿਹੜੀ ਦੇਗ ਹੈ ਉਹ ਲੈ ਕੇ ਬਾਹਰ ਆ ਗਏ ਹਾਂ। ਬਹੁਤ ਹੀ ਮਨ ਨੂੰ ਸ਼ਾਂਤੀ ਮਿਲੀ। ਸਤਿਨਾਮ ਸ਼੍ਰੀ ਵਾਹਿਗੁਰੂ। ਸਭ ਦਾ ਭਲਾ ਕਰੇ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਹੁਤ ਸੋਹਣੀ ਇਹਨਾਂ ਦੀ ਇੱਥੇ ਇਹ ਬਿਲਡਿੰਗ ਹੈ ਬਣੀ ਹੋਈ ਹੈ। ਕਾਫੀ ਜ਼ਿਆਦਾ ਸਰਾਵਾਂ ਨੇ। ਇਹ ਨੇ ਜਿਹੜੇ ਸ਼ਹੀਦਾਂ ਦੇ, ਸਿੰਘਾਂ ਸ਼ਹੀਦਾਂ ਦੇ ਬੁੱਤ ਨੇ, ਜਿਹੜੀਆਂ ਸਿੱਖ ਅਮਰ ਸ਼ਹੀਦ ਸਿੱਖ ਬੀਬੀਆਂ ਤੇ ਉਹਨਾਂ ਦੇ ਮਾਸੂਮ ਬੱਚੇ ਜਿਹੜੇ ਕਿ ਸ਼ਹੀਦ ਕਰਵਾਏ ਗਏ। ਤੇ ਭਾਈ ਇੱਥੇ ਪਰ ਇਹਨਾਂ ਨੇ ਧਰਮ ਨਹੀਂ ਹਾਰਿਆ ਹੈਗਾ। ਤੇ ਇਹ ਨੇ ਜਿੱਦਾਂ ਇੱਕ ਹੋਰ ਅਮਰ ਸ਼ਹੀਦ ਨੇ ਜਿਨ੍ਹਾਂ ਨੂੰ ਦੇਖੋ ਲੋਹਗੜ੍ਹ ਦੇ ਵਿੱਚ ਬੰਨ੍ਹ ਕੇ ਇਹਨਾਂ ਨੂੰ ਅੱਗ ਲਗਾਈ ਗਈ। ਤੇ ਅਮਰ ਸ਼ਹੀਦ ਭਾਈ ਦਿਆਲਾ ਸਿੰਘ ਜੀ, ਜਿਨ੍ਹਾਂ ਨੂੰ ਉਬਲਦੇ ਪਾਣੀ ਦੇ ਵਿੱਚ, ਦੇਗ ਦੇ ਵਿੱਚ ਪਾ ਕੇ, ਉਬਲਦੇ ਪਾਣੀ ਵਿੱਚ ਐਵੇਂ ਉਬਾਲ ਕੇ ਇਹਨਾਂ ਨੂੰ ਸ਼ਹੀਦ ਕੀਤਾ ਗਿਆ। ਤੇ ਭਾਈ ਮਤੀ ਦਾਸ ਜੀ, ਜਿਨ੍ਹਾਂ ਨੂੰ ਆਰਿਆਂ ਦੇ ਨਾਲ ਚਿਰਾਇਆ ਗਿਆ, ਭਾਈ ਮਤੀ ਦਾਸ ਜੀ, ਅਮਰ ਸ਼ਹੀਦ ਭਾਈ ਮਤੀ ਦਾਸ ਜੀ। ਤੇ ਭਾਈ ਸੁਬੇਗ ਸਿੰਘ ਜੀ, ਉਹਨਾਂ ਨੂੰ ਵੀ ਇੱਦਾਂ ਚਰਖੜੀਆਂ ਦੇ ਉੱਤੇ ਚੜ੍ਹਾ ਕੇ ਪੀੜਿਆ ਗਿਆ ਉਹਨਾਂ ਵਿੱਚ ਦੀ, ਤੇ ਬੰਦ ਬੰਦ ਕਟਾਏ ਗਏ। ਅਮਰ ਸ਼ਹੀਦ ਭਾਈ ਮਨੀ ਸਿੰਘ ਜੀ, ਉਹਨਾਂ ਦੇ ਵੀ ਬੰਦ ਬੰਦ ਕੱਟੇ ਗਏ। ਤੇ ਇਹਨਾਂ ਦਾ ਇਹ ਹੈਗੇ ਨੇ ਅਮਰ ਸ਼ਹੀਦ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੂੰ ਉਹਨਾਂ ਦੀ ਖੋਪਰੀ ਹੈ ਜਿਹੜੀ ਉਹ ਲਾਹ ਕੇ ਸ਼ਹੀਦ ਕੀਤਾ ਗਿਆ। ਅਮਰ ਸ਼ਹੀਦ ਭਾਈ ਤਾਰੂ ਸਿੰਘ ਜੀ, ਖੋਪੜ ਜਿਹੜਾ ਉਹਨਾਂ ਦਾ ਲਾਹ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇੰਨੇ ਤਸੀਹੇ ਨੇ ਜਿਹੜੇ ਉਹ ਦਿੱਤੇ ਗਏ ਤੇ ਬੰਦ ਬੰਦ ਕੱਟੇ ਗਏ। ਅਮਰ ਸ਼ਹੀਦ ਭਾਈ ਮਨੀ ਸਿੰਘ ਜੀ, ਜਿਨ੍ਹਾਂ ਦੇ ਬੰਦ ਬੰਦ ਕਟਾਏ। ਤੇ ਭਾਈ ਇਹ ਹੈਗੇ ਨੇ ਬਾਬਾ ਦੀਪ ਸਿੰਘ ਜੀ, ਜਿਹੜੇ ਕਿ ਬਹਾਦਰੀ ਨਾਲ ਲੜੇ ਅਤੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਪਹੁੰਚ ਕੇ ਜਿਨ੍ਹਾਂ ਨੇ ਸ਼ਹੀਦੀ ਦਾ ਜਾਮ ਪੀਤਾ। ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਜਿਨ੍ਹਾਂ ਨੇ ਨਿੱਕੀਆਂ ਜਿੰਦਾਂ ਵੱਡੇ ਸਾਕੇ, ਤੇ ਇਹ ਵੀ ਸ਼ਹੀਦ ਕਰ ਦਿੱਤੇ ਗਏ। ਸਤਿਨਾਮ ਸ਼੍ਰੀ ਵਾਹਿਗੁਰੂ। ਸਿੱਖੀ ਕੇਸਾਂ ਸਾਸਾਂ ਨਾਲ ਨਿਭਾਈ ਤੇ ਧਰਮ ਨਹੀਂ ਹਾਰਿਆ। ਵਾਹਿਗੁਰੂ, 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 ਸਤਿਨਾਮ ਸ਼੍ਰੀ ਵਾਹਿਗੁਰੂ।